ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਸਖਤ ਰੁਖ ਅਖਤਿਆਰ ਕਰਦਿਆਂ ਹੋਇਆਂ ਕੁਝ ਅਹਿਮ ਫੈਸਲੇ ਲਏ ਨੇ। ਹਾਲਾਂਕਿ ਉਹਨਾਂ ਫੈਸਲਿਆਂ ਤੋਂ ਬਾਅਦ ਪਾਕਿਸਤਾਨ ਨੇ ਵੀ ਕੁਝ ਅਹਿਮ ਕਦਮ ਚੁੱਕੇ ਨੇ। ਭਾਰਤ ਨੇ ਜਿਹੜੇ ਕਦਮ ਚੁੱਕੇ ਨੇ, ਉਹਨਾਂ ਦੇ ਵਿੱਚ ਸਭ ਤੋਂ ਅਹਿਮ ਹੈਗਾ ਜਿਹੜਾ ਉਹ ਹੈ ਸਿੰਧੂ ਸਮਝੌਤਾ, ਸਿੰਧੂ ਨਦੀ ਜਾਂ ਸਿੰਧੂ ਜਲ ਸਮਝੌਤਾ ਵੀ ਕਹਿੰਦੇ ਆ। ਬਹੁਤ ਸਾਰੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਜਾਂ ਇਹ ਪਤਾ ਨਹੀਂ ਲੱਗ ਰਿਹਾ ਕਿ ਇਹ ਸਮਝੌਤਾ ਹੈ ਕੀ ਹੈ। ਇਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਣ ਦੇ ਲਈ ਅੱਜ ਆਏ ਹਾਂ। ਇਸ ਤੋਂ ਇਲਾਵਾ ਪਾਕਿਸਤਾਨ ਵੱਲੋਂ ਜਿਹੜੀਆਂ ਹੁਣ ਗੱਲਾਂ ਕੀਤੀਆਂ ਗਈਆਂ ਨੇ, ਉਹ ਕਹਿੰਦੇ ਨੇ ਕਿ ਜੇਕਰ ਇਸ ਸਮਝੌਤੇ ਦੇ ਵਿੱਚ ਜ਼ਰਾ ਜਿੰਨੀ ਵੀ ਕੋਈ ਹੇਰਫੇਰ ਕੀਤੀ ਗਈ ਤਾਂ ਇਸ ਨੂੰ ਵਾਰ ਮੰਨਿਆ ਜਾਏਗਾ, ਇਸ ਨੂੰ ਜੰਗ ਦਾ ਆਗਾਜ਼ ਮੰਨਿਆ ਜਾਏਗਾ, ਕਿਉਂਕਿ ਇਹ ਜਿਹੜੀ ਟ੍ਰੀਟੀ ਹੋਈ ਹੈ, ਜਿਹੜਾ ਇਹ ਸਮਝੌਤਾ ਹੋਇਆ, ਇਹ ਦੋ ਮੁਲਕਾਂ ਦੇ ਵਿਚਕਾਰ ਹੋਇਆ ਤੇ ਜੇ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਚੇਂਜਸ ਲੈ ਕੇ ਆਣੇ ਨੇ ਤਾਂ ਦੋਵਾਂ ਮੁਲਕਾਂ ਦੀ ਸਹਿਮਤ ਹੋਣੀ ਬੜੀ ਜ਼ਰੂਰੀ ਹੈ। ਜੇਕਰ ਦੋਵਾਂ ਮੁਲਕਾਂ ਦੇ ਵਿੱਚੋਂ ਇੱਕ ਦੀ ਵੀ ਸਹਿਮਤੀ ਨਹੀਂ ਹੁੰਦੀ ਤਾਂ ਇਸ ਸਮਝੌਤੇ ਦੇ ਵਿੱਚ ਕੋਈ ਵੀ ਫੇਰਬਦਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਦੇ ਵਿੱਚ ਵਰਲਡ ਬੈਂਕ ਵੀ ਮੌਜੂਦ ਹੈ। ਹੁਣ ਜੇਕਰ ਭਾਰਤ ਇਸ ਸਮਝੌਤੇ ਨੂੰ ਰੱਦ ਕਰਦਾ ਜਾਂ ਸਮਝੌਤੇ ਨੂੰ ਰੋਕਦਾ ਜਾਂ ਇਸ ਸਮਝੌਤੇ ਤੇ ਜਿਹੜੀਆਂ ਵੀ ਸ਼ਰਤਾਂ ਸੀਗੀਆਂ ਉਹਨਾਂ ਸ਼ਰਤਾਂ ਨੂੰ ਪੂਰਾ ਨਹੀਂ ਕਰਦਾ ਤਾਂ ਕੀ ਉਹਦੇ ਨਤੀਜੇ ਹੋਣਗੇ, ਕਿਵੇਂ ਕੀ ਹੋਏਗਾ, ਇਸ ਦਾ ਅਸਰ ਪਾਕਿਸਤਾਨ ਤੇ ਕਿੰਨਾ ਪਏਗਾ, ਕੀ ਇਹ ਸਮਝੌਤਾ ਰੱਦ ਕਰਨ ਨਾਲ ਜਾਂ ਇਸ ਦੇ ਵਿੱਚ ਕੋਈ ਬਦਲਾਅ ਕਰਨ ਦੇ ਨਾਲ ਤੁਰੰਤ ਪ੍ਰਭਾਵ ਨਾਲ ਪਾਕਿਸਤਾਨ ਨੂੰ ਕੋਈ ਫਰਕ ਪਏਗਾ ਜਾਂ ਨਹੀਂ ਪਏਗਾ, ਇਹ ਸਮਝਣਾ ਬੇਹੱਦ ਜ਼ਰੂਰੀ ਹੈ। ਜੇ ਗੱਲ ਪਾਣੀਆਂ ਦੀ ਵੰਡ ਦੀ ਕੀਤੀ ਜਾਵੇ ਤਾਂ ਪਾਣੀਆਂ ਦੀ ਵੰਡ ਕਿਸ ਤਰੀਕੇ ਨਾਲ ਹੋਈ ਹੈ, ਕਿਵੇਂ ਹੋਈ ਹੈ, ਇਹ ਸਮਝਣਾ ਬੇਹੱਦ ਜ਼ਰੂਰੀ ਹੈ। ਮੈਂ ਤੁਹਾਨੂੰ ਕੁਝ ਸਕਰੀਨ ਤੇ ਚੀਜ਼ਾਂ ਦਿਖਾ ਰਿਹਾ, ਉਸ ਤੋਂ ਬਾਅਦ ਤੁਹਾਨੂੰ ਸਹੀ ਤਰੀਕੇ ਦੇ ਨਾਲ ਸਮਝ ਆ ਜਾਏਗਾ। ਸਿੰਧੂ ਜਲ ਸਮਝੌਤਾ ਹੈ ਕੀ ਹੈ, ਸਿੰਧੂ ਜਲ ਸਮਝੌਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆ ਰਹੀਆਂ ਨੇ, ਇਹ ਸਮਝਣਾ ਬੇਹੱਦ ਜ਼ਰੂਰੀ ਹੈ, ਜਿਹੜਾ ਕਿ ਤੁਹਾਨੂੰ ਇਸ ਮੈਪ ਰਾਹੀਂ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ। ਦਰਅਸਲ ਸਿੰਧੂ ਜਲ ਸਮਝੌਤੇ ਦੇ ਤਹਿਤ ਦੋ ਹਿੱਸਿਆਂ ਦੇ ਵਿੱਚ ਨਦੀਆਂ ਨੂੰ ਵੰਡਿਆ ਗਿਆ। ਕਿਹੜੀਆਂ-ਕਿਹੜੀਆਂ ਨਦੀਆਂ? ਇਹ ਹੈ ਪੂਰਬੀ ਨਦੀਆਂ। ਪੂਰਬੀ ਨਦੀਆਂ ਦੇ ਵਿੱਚ ਰਾਵੀ, ਬਿਆਸ, ਸਤਲੁਜ, ਇਹ ਤਿੰਨੇ ਦੀਆਂ ਤਿੰਨੇ ਭਾਰਤ ਦੀਆਂ ਨਦੀਆਂ ਮੰਨ ਕੇ ਚੱਲੋ ਕਿ ਇਹ ਭਾਰਤ ਦੀਆਂ ਨਦੀਆਂ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਇਹ ਲੱਗੇਗਾ ਕਿ ਇਹ ਸਿਰਫ ਵੀਹ ਫੀਸਦ ਪਾਣੀ ਹੈ। ਇਹ ਟੋਟਲ ਦਾ ਵੀਹ ਫੀਸਦ ਹੈ, ਪਾਣੀ ਪੂਰਾ ਭਾਰਤ ਯੂਜ਼ ਕਰੇਗਾ, ਪਰ ਜਿਹੜਾ ਸੌ ਫੀਸਦ ਦਾ ਪਾਣੀ ਹੈ ਉਹਦੇ ਵਿੱਚੋਂ ਅੱਸੀ ਫੀਸਦ ਦਾ ਹਿੱਸਾ ਜਿਹੜਾ ਉਹ ਪਾਕਿਸਤਾਨ ਵਾਲਾ, ਜਿਹੜਾ ਕਿ ਪੱਛਮੀ ਨਦੀਆਂ ਦੇ ਰੂਪ ਦੇ ਵਿੱਚ ਵਹਿੰਦਾ, ਜਿਸ ਦੇ ਵਿੱਚ ਸਿੰਧੂ, ਜੇਲਮ ਤੇ ਚਨਾਬ ਹੈ। ਹੁਣ ਹੋਇਆ ਕੀ ਹੈ? ਹੁਣ ਸੌ ਫੀਸਦ ਪਾਣੀ ਸੀ, ਸੌ ਫੀਸਦ ਪਾਣੀ ਦੇ ਵਿੱਚੋਂ ਅੱਸੀ ਫੀਸਦ ਪਾਣੀ ਇਹਨਾਂ ਤਿੰਨ ਨਹਿਰਾਂ 'ਚ ਸੀ, ਸਿੰਧੂ, ਜੇਲਮ, ਚਨਾਬ। ਜਿਹੜਾ ਵੀਹ ਫੀਸਦ ਪਾਣੀ ਸੀ ਉਹ ਸੀਗਾ ਪੂਰਬੀ ਨਦੀਆਂ ਦੇ ਵਿੱਚ, ਰਾਵੀ, ਬਿਆਸ, ਸਤਲੁਜ। ਉਹਨਾਂ ਦੇ ਵਿੱਚ ਤਿੰਨ ਪੁਆਇੰਟ ਤਿੰਨ ਕਰੋੜ ਏਕੜ ਫੁੱਟ ਪਾਣੀ ਹੈ, ਇੱਥੇ ਤੇਰਾਂ ਦਸ਼ਮਲਵ ਪੰਜ ਕਰੋੜ ਏਕੜ ਫੁੱਟ ਪਾਣੀ ਹੈ। ਸਿੰਧੂ ਸਮਝੌਤਾ ਹੈ ਕਿ ਉਸ ਤੋਂ ਪਹਿਲਾਂ ਸਿੰਧੂ ਦਾ ਖੇਤਰਫਲ ਸਮਝਣਾ ਬੜਾ ਜ਼ਰੂਰੀ ਹੈ। ਇਸ ਕਰਕੇ ਸਮਝਣਾ ਜ਼ਰੂਰੀ ਹੈ ਕਿ ਪਾਕਿਸਤਾਨ ਦੀ ਲਾਈਫਲਾਈਨ ਕਿਉਂ ਕਿਹਾ ਜਾਂਦਾ ਇਸ ਨੂੰ। ਮੈਂ ਤੁਹਾਨੂੰ ਅੱਗੇ ਜਾ ਕੇ ਇਹ ਵੀ ਦੱਸਾਂਗਾ ਕਿ ਜੇਕਰ ਇਹ ਸਮਝੌਤਾ ਖਤਮ ਹੁੰਦਾ ਹੈ, ਜੇ ਇਹ ਸਮਝੌਤਾ ਵਿੱਚ ਵਿਚਾਲੇ ਰੋਕ ਦਿੱਤਾ ਜਾਂਦਾ ਹੈ, ਜੇ ਭਾਰਤ ਵੱਲੋਂ ਇਸ ਸਮਝੌਤੇ ਨੂੰ ਖਤਮ ਕਰ ਦਿੱਤਾ ਜਾਂਦਾ ਤਾਂ ਪਾਕਿਸਤਾਨ ਤੇ ਇਸ ਦਾ ਕਿੰਨਾ ਅਸਰ ਪਏਗਾ, ਇਹ ਤੁਹਾਨੂੰ ਮੈਂ ਸਮਝਾ ਦਿੰਦਾ। ਹੁਣ ਤੁਸੀਂ ਇਸ ਇਸ ਪੂਰੇ ਮੈਪ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਇਹ ਜ਼ਰੂਰ ਨਜ਼ਰ ਆ ਰਿਹਾ ਹੋਣਾ ਕਿ ਸਭ ਤੋਂ ਵੱਡਾ ਜੇਕਰ ਖੇਤਰ ਹੈਗਾ ਤਾਂ ਉਹ ਪਾਕਿਸਤਾਨ ਵਾਲੇ ਪਾਸੇ ਆ। ਮੈਂ ਕਲਰ ਚੇਂਜ ਕਰ ਦਿੰਦਾ ਥੋੜਾ ਜਿਹਾ, ਫਿਰ ਮੈਂ ਤੁਹਾਨੂੰ ਸਹੀ ਤਰ੍ਹਾਂ ਸਮਝਾ ਸਕਦਾ। ਪਾਕਿਸਤਾਨ ਦੇ ਵਿੱਚ ਸੰਤਾਲੀ ਫੀਸਦ, ਅਫਗਾਨਿਸਤਾਨ ਦੇ ਵਿੱਚ ਛੇ ਫੀਸਦ, ਚੀਨ ਦੇ ਵਿੱਚ ਅੱਠ ਫੀਸਦ ਤੇ ਭਾਰਤ ਦੇ ਵਿੱਚ ਉਨਤਾਲੀ ਫੀਸਦ। ਹੁਣ ਹੋਇਆ ਕੀ ਹੈ, ਸਿੰਧੂ ਨਦੀ ਜਿਹੜੀ ਹੈਗੀ ਹੈ ਉਹ ਭਾਰਤ ਵੱਲੋਂ ਨਿਕਲ ਕੇ ਜਾਂਦੀ ਹੈ। ਅਗਲਾ ਮੈਪ ਤੁਹਾਨੂੰ ਦਿਖਾਵਾਂਗਾ, ਉਦੋਂ ਸਮਝ ਆਊਗਾ। ਹੁਣ ਭਾਰਤ ਵੱਲੋਂ ਨਿਕਲਦੀ ਹੋਈ ਪਾਕਿਸਤਾਨ ਦੇ ਵਿੱਚ ਜਾਂਦੀ ਹੈ ਤੇ ਭਾਰਤ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਸਿੰਧੂ ਸਮਝੌਤਾ ਰੱਦ ਕਰ ਰਹੇ ਹਾਂ। ਹੁਣ ਸਵਾਲ ਇਹ ਹੈ ਕਿ ਸਿੰਧੂ ਸਮਝੌਤਾ ਰੱਦ ਕਿਵੇਂ ਹੋਏਗਾ? ਕੀ ਭਾਰਤ ਦੇ ਕੋਲ ਇੰਨੀ ਸ਼ਮਤਾ ਹੈਗੀ ਹੈ ਕਿ ਉਹ ਸਿੰਧੂ ਨਦੀ ਦਾ ਸਾਰਾ ਪਾਣੀ ਰੋਕ ਸਕਦੀ ਹੈ? ਸਾਡੇ ਕੋਲ ਕੋਈ ਡੈਮ ਹੈ, ਕੋਈ ਬਦਲਵੀਆਂ ਨਹਿਰਾਂ, ਕੋਈ ਦਰਿਆ ਨੇ ਜਿੱਥੋਂ ਅਸੀਂ ਉਹਦਾ ਰੁੱਖ ਮੋੜ ਕੇ ਪਾਕਿਸਤਾਨ ਦਾ ਰਸਤਾ ਬੰਦ ਕਰਕੇ ਅਸੀਂ ਉਸ ਨੂੰ ਕਿਸੇ ਦੂਜੇ ਰਾਹ ਤੇ ਪਾ ਸਕਦੇ ਹਾਂ? ਤਾਂ ਸ਼ਾਇਦ ਇਸ ਦਾ ਜਵਾਬ ਹੈ ਜਿਹੜਾ ਨਾ ਦੇ ਵਿੱਚ ਹੋਏਗਾ। ਹੁਣ ਮੈਂ ਤੁਹਾਨੂੰ ਇੱਕ ਮੈਪ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਨਦੀਆਂ ਕਿੱਥੋਂ ਕਿੱਥੋਂ ਵਹਿੰਦੀਆਂ ਨੇ, ਕਿਸ ਤਰ੍ਹਾਂ ਜਾਂਦੀਆਂ ਨੇ ਔਰ ਪਾਕਿਸਤਾਨ ਤੱਕ ਕਿਵੇਂ ਇਹਦੀ ਪਹੁੰਚ ਹੁੰਦੀ ਹੈ। ਇਹ ਸਾਰੀਆਂ ਨਦੀਆਂ ਨੇ, ਸਭ ਤੋਂ ਪਹਿਲਾਂ ਸਤਲੁਜ, ਫਿਰ ਉਸ ਤੋਂ ਬਾਅਦ ਬਿਆਸ, ਫਿਰ ਉਸ ਤੋਂ ਬਾਅਦ ਰਾਵੀ, ਫਿਰ ਉਸ ਤੋਂ ਬਾਅਦ ਚਨਾਬ, ਫਿਰ ਆ ਗਈ ਜੇਲਮ ਔਰ ਸਭ ਤੋਂ ਵੱਡੀ ਨਦੀ ਹੈ ਜਿਹੜੀ ਉਹ ਇੰਡਸ, ਯਾਨੀ ਕਿ ਸਿੰਧ। ਹੁਣ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਹੈ, ਮੈਂ ਤੁਹਾਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਦਾ ਕਿ ਮਸਲਾ ਕਿੱਥੇ ਅੜਿਆ ਹੋਇਆ ਔਰ ਜਿਸ ਤੋਂ ਬਾਅਦ ਇਹ ਦਾਅਵਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਬਰਬਾਦ ਹੋ ਸਕਦਾ ਹੈ ਜੇਕਰ ਇਸ ਸਮਝੌਤੇ ਦੇ ਵਿੱਚ ਭਾਰਤ ਨਾ ਕਰਦਾ। ਆਹ ਪੂਰੀ ਨਦੀ ਹੈ ਜਿਹੜੀ ਇਹ ਇਹ ਭਾਰਤ ਵੱਲੋਂ ਹੁੰਦੀ ਹੋਈ ਪਾਕਿਸਤਾਨ ਵਾਲੀ ਸਾਈਡ ਤੇ ਜਾ ਰਹੀ ਹੈ। ਹੁਣ ਸਵਾਲ ਕੀ ਆ ਰਿਹਾ ਕਿ ਜੇ ਭਾਰਤ ਇਸ ਨੂੰ ਪੈਂਚਰ ਕਰ ਦਿੰਦਾ ਹੈ, ਯਾਨੀ ਕਿ ਇੰਡਸ ਨੂੰ ਪੈਂਚਰ ਕਰ ਦਿੰਦਾ ਹੈ, ਇਹਦਾ ਕੋਈ ਰਾਹ ਰੋਕ ਲੈਂਦਾ, ਇਹਦੇ ਕੋਈ ਬੰਨ ਮਾਰ ਦਿੰਦਾ, ਤਾਂ ਇਹ ਸਭ ਤੋਂ ਵੱਡਾ ਜ਼ਰੀਆ ਹੈਗਾ ਪਾਕਿਸਤਾਨ ਦੀ ਲਾਈਫ ਲਾਈਨ ਦਾ। ਪਾਕਿਸਤਾਨ ਦੇ ਵਿੱਚ ਲਗਭਗ ਸੱਤਰ ਫੀਸਦ ਜਿਹੜੀ ਸਿੰਚਾਈ ਹੁੰਦੀ ਹੈ ਉਹ ਇਸ ਨਹਿਰ ਦੇ ਰਾਹੀਂ ਹੁੰਦੀ ਹੈ। ਪਾਕਿਸਤਾਨ ਦੇ ਵਿੱਚ ਜਿੰਨੇ ਵੱਡੇ ਬਿਜਲੀ ਘਰ ਚੱਲ ਰਹੇ ਨੇ ਉਹ ਇਸ ਨਹਿਰ ਦੇ ਜ਼ਰੀਏ ਚੱਲ ਰਹੇ ਨੇ। ਜੇਕਰ ਇਸ ਨੂੰ ਰੋਕਿਆ ਜਾਂਦਾ ਹੈ, ਜੇਕਰ ਇਸ ਦਾ ਮੋੜਾ ਕੀਤਾ ਜਾਂਦਾ ਹੈ, ਤਾਂ ਫਿਰ ਪਾਕਿਸਤਾਨ ਨੂੰ ਇਸ ਦਾ ਬਹੁਤ ਵੱਡਾ ਨੁਕਸਾਨ ਹੋਏਗਾ, ਬੰਜਰ ਹੋ ਜਾਏਗਾ ਪਾਕਿਸਤਾਨ, ਇੱਥੇ ਤੱਕ ਵੀ ਦਾਅਵਾ ਕੀਤਾ ਜਾ ਰਿਹਾ। ਪਰ ਸਵਾਲ ਸਾਡਾ ਇਹ ਵੀ ਹੈ ਕਿ ਇਸ ਦਾ ਬਦਲਵਾਂ ਕੋਈ ਭਾਰਤ ਕੋਲ ਹੈ ਵਿਕਲਪ? ਕਿਉਂਕਿ ਇੰਨੀ ਵੱਡੀ ਤਦਾਦ ਦੇ ਵਿੱਚ ਤੁਸੀਂ ਦੇਖੋ ਦੇ ਇੰਡਸ ਕਿੱਡੀ ਵੱਡੀ ਇਹ ਸਿੰਧੂ ਘਾਟੀ ਦੇ ਵਿੱਚੋਂ ਇਹ ਨਿਕਲ ਰਹੀ ਹੈ ਨਹਿਰ, ਇਹਨੂੰ ਰੋਕਣ ਦੇ ਲਈ ਸਾਡੇ ਕੋਲ ਇੰਤਜ਼ਾਮ ਕੀ ਹੈ? ਅੱਜ ਵੀ ਜੇ ਭਾਰਤ ਕਵੇ ਕਿ ਅਸੀਂ ਇਹਨੂੰ ਰੋਕ ਰੋਕ ਸਕਦੇ ਹਾਂ ਤਾਂ ਉਸ ਦਾ ਜਵਾਬ ਨਾ ਦੇ ਵਿੱਚ ਹੋਏਗਾ। ਵਾਟਰ ਐਕਸਪਰਟ ਪਾਣੀਆਂ ਦੇ ਮਾਹਰ ਮੰਨਦੇ ਨੇ ਕਿ ਬਹੁਤ ਵੱਡੇ ਡੈਮ ਦੀ ਜ਼ਰੂਰਤ ਹੈ ਜੇਕਰ ਤੁਸੀਂ ਇਸ ਪਾਣੀ ਨੂੰ ਰੋਕਣਾ, ਬਹੁਤ ਵੱਡੀਆਂ ਨਹਿਰਾਂ ਦੀ ਜ਼ਰੂਰਤ ਹੈ ਜੇਕਰ ਇਸ ਪਾਣੀ ਨੂੰ ਰੋਕਣਾ ਹੈ, ਮੋੜਵੀਆਂ ਨਹਿਰਾਂ ਦੀ ਤੁਹਾਨੂੰ ਜ਼ਰੂਰਤ ਹੈ। ਸੋ ਤਤਕਾਲ ਪ੍ਰਭਾਵ ਦੇ ਨਾਲ ਪਾਕਿਸਤਾਨ ਨੂੰ ਇਸ ਦਾ ਕੋਈ ਅਸਰ ਨਹੀਂ ਪੈਣ ਵਾਲਾ, ਇਹ ਗੱਲ ਬਿਲਕੁਲ ਸਾਫ਼ ਹੈ, ਕਿਉਂਕਿ ਨਾ ਤਾਂ ਭਾਰਤ ਦੇ ਕੋਲ ਇੰਨੀ ਸ਼ਮਤਾ ਹੈਗੀ ਕਿ ਇਸ ਪਾਣੀ ਨੂੰ ਰੋਕ ਸਕੇ। ਪਰ ਹਾਂ, ਲੌਂਗ ਟਰਮ ਦੇ ਵਿੱਚ ਜੇ ਭਾਰਤ ਕੋਈ ਪਲੈਨਿੰਗ ਕਰਦਾ ਕਿ ਇਸ ਦਾ ਪਾਣੀ ਰੋਕਿਆ ਜਾਵੇ, ਸਿੰਧੂ ਨਦੀ ਦਾ ਪਾਣੀ ਪਾਕਿਸਤਾਨ ਦੇ ਵਿੱਚ ਨਹੀਂ ਜਾਣਾ ਚਾਹੀਦਾ, ਫਿਰ ਪਾਕਿਸਤਾਨ ਨੂੰ ਕੋਈ ਬਚਾ ਨਹੀਂ ਸਕਦਾ। ਔਰ ਪਾਕਿਸਤਾਨ ਨੇ ਕਿਹਾ ਕਿ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਇਸ ਨੂੰ ਜੰਗ ਦਾ ਆਗਾਜ਼ ਮੰਨਿਆ ਜਾਏਗਾ, ਯਾਨੀ ਕਿ ਤੁਸੀਂ ਜੰਗ ਕਰ ਰਹੇ ਹੋ ਸਾਡੇ ਨਾਲ, ਇਸ ਨੂੰ ਅਸੀਂ ਜੰਗ ਦਾ ਆਗਾਜ਼ ਮੰਨਾਂਗੇ। ਸੋ ਇਹ ਜਿਹੜੀਆਂ ਨਦੀਆਂ ਨੇ, ਕੁਝ ਭਾਰਤ ਦੇ ਵਿੱਚ ਨਦੀਆਂ ਨੇ, ਕੁਝ ਪਾਕਿਸਤਾਨ ਦੇ ਵਿੱਚ ਨਦੀਆਂ ਨੇ, ਭਾਰਤ ਵੱਲੋਂ ਹੋ ਕੇ ਜਿਹੜੀਆਂ ਪਾਕਿਸਤਾਨ ਦੇ ਵਿੱਚ ਜਾਂਦੀਆਂ ਨੇ। ਇਸ ਤੋਂ ਇਲਾਵਾ ਜਿਹੜੀ ਸਿੰਧੂ ਸਮਝੌਤਾ ਹੋਇਆ ਸੀਗਾ ਉੱਨੀ ਸੌ ਸੱਠ ਦੇ ਵਿੱਚ, ਅੱਛਾ, ਇਹਦੀ ਵੀ ਬੜੀ ਇੰਟਰਸਟਿੰਗ ਗੱਲ ਹੈਗੀ ਹੈ ਕਿ ਸਮਝੌਤਾ ਹੋਇਆ ਕਿਵੇਂ। ਦਰਅਸਲ ਉੱਨੀ ਸੌ ਸੱਠ ਦਾ ਇਹ ਸਮਝੌਤਾ, ਉੱਨੀ ਸੌ ਸੱਠ ਦੇ ਵਿੱਚ ਇਹ ਸਮਝੌਤਾ ਹੋਇਆ। ਵਰਲਡ ਬੈਂਕ ਨੇ ਇਹਦੇ ਵਿੱਚ ਦਖਲਅੰਦਾਜ਼ੀ ਕੀਤੀ ਕਿ ਦੋਵੇਂ ਮੁਲਕਾਂ ਦੀ ਲਾਈਫ ਲਾਈਨ ਦਾ ਸਵਾਲ ਹੈ, ਪਾਣੀਆਂ ਦਾ ਮੁੱਦਾ, ਤਾਂ ਕਿਉਂ ਨਾ ਇੱਕ ਸਮਝੌਤਾ ਕੀਤਾ ਜਾਵੇ ਤੁਹਾਡੇ ਦੋਵਾਂ ਮੁਲਕਾਂ ਦੇ ਵਿੱਚ, ਤਾਂ ਜੋ ਇਹ ਪਾਣੀ ਦਾ ਰੇੜਕਾ ਰੌਲਾ ਖਤਮ ਹੋ ਸਕੇ। ਉਸ ਸਮਝੌਤੇ ਦੇ ਤਹਿਤ ਇਹ ਗੱਲਾਂ ਵੀ ਉਦੋਂ ਸਾਹਮਣੇ ਆਈਆਂ ਸੀਗੀਆਂ ਕਿ ਭਾਵੇਂ ਜਿਵੇਂ ਦੇ ਮਰਜ਼ੀ ਤੁਹਾਡੇ ਹਾਲਾਤ ਬਣਨ ਜਾਂ ਨਾ ਬਣਨ, ਇਹ ਸਮਝੌਤਾ ਨਹੀਂ ਟੁੱਟਣਾ ਚਾਹੀਦਾ, ਇਹ ਰੁਕਣਾ ਚਾਹੀਦਾ। ਹੁਣ ਦੇਖੋ, ਇਸ ਤੋਂ ਪਹਿਲਾਂ ਵੀ ਇਹ ਪਹਿਲੀ ਵਾਰੀ ਨਹੀਂ ਹੈ ਕਿ ਪਾਕਿਸਤਾਨ ਨੇ ਇਸ ਤਰ੍ਹਾਂ ਦਾ ਕੋਈ ਹਮਲਾ ਕੀਤਾ ਹੋਵੇ। ਪਾਕਿਸਤਾਨ ਨੇ ਇਸ ਤੋਂ ਪਹਿਲਾਂ ਵੀ ਪੁਲਵਾਮਾ ਹਮਲਾ ਕੀਤਾ, ਮੁੰਬਈ ਦਾ ਅਟੈਕ ਹੋਵੇ, ਇਸ ਤੋਂ ਇਲਾਵਾ ਤਿੰਨ ਜੰਗਾਂ ਵੀ ਹੋਈਆਂ, ਉਦੋਂ ਵੀ ਇਸ ਜਲ ਸਮਝੌਤੇ ਨੂੰ ਰੱਦ ਨਹੀਂ ਕੀਤਾ ਗਿਆ। ਹੁਣ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਪਾਕਿਸਤਾਨ ਨੂੰ ਕੀ ਅਸਰ ਪਵੇਗਾ, ਥੋੜਾ ਹੋਰ ਡਿਟੇਲ ਦੇ ਵਿੱਚ ਤੁਹਾਨੂੰ ਦੱਸਣਾ ਕਿ ਪਾਕਿਸਤਾਨ ਨੂੰ ਇਸ ਜਲ ਸੰਧੀ ਨੂੰ ਰੱਦ ਕਰਨ ਦਾ ਕੀ ਅਸਰ ਪਵੇਗਾ। ਪਾਕਿਸਤਾਨ ਦੇ ਵਿੱਚ ਚਾਰ ਦਸ਼ਮਲਵ ਸੱਤ ਕਰੋੜ ਏਕੜ, ਯਾਨੀ ਕਿ ਨੱਬੇ ਫੀਸਦ ਜ਼ਮੀਨ ਤੇ ਅਸਰ ਪਵੇਗਾ। ਇਸ ਰਕਬੇ ਦੇ ਵਿੱਚ ਸਿੰਚਾਈ ਲਈ ਪਾਣੀ ਸਿੰਧੂ ਜਲ ਸਮਝੌਤੇ ਜ਼ਰੀਏ ਹੀ ਆਉਂਦਾ। ਖੇਤੀ ਨਾਲ ਪਾਕਿਸਤਾਨ ਦੀ ਨੈਸ਼ਨਲ ਇਨਕਮ ਦੇ ਵਿੱਚ ਤੇਈ ਫੀਸਦ ਦਾ ਯੋਗਦਾਨ ਹੈ, ਇਸ ਤੇ ਵੱਡਾ ਅਸਰ ਪੈ ਸਕਦਾ। ਪਾਕਿਸਤਾਨ ਦੀ ਅਠਾਹਠ ਫੀਸਦ ਪੇਂਡੂ ਆਬਾਦੀ, ਯਾਨੀ ਕਿ ਲਗਭਗ ਸੱਤਰ ਫੀਸਦ ਆਬਾਦੀ ਭਾਰਤ ਵਾਂਗ ਹੀ ਖੇਤੀ ਤੇ ਨਿਰਭਰ ਕਰਦੀ ਹੈ। ਪਾਕਿਸਤਾਨ ਦੇ ਤਾਰਬੇਲਾ ਤੇ ਮੰਗਲ ਹਾਈਡਰੋ ਪਾਵਰ ਪ੍ਰੋਜੈਕਟਾਂ ਤੇ ਵੱਡਾ ਅਸਰ ਪਵੇਗਾ, ਕਿਉਂਕਿ ਸਿੰਧੂ ਦਾ ਪਾਣੀ ਇਹਨਾਂ ਹਾਈਡਰੋ ਪਾਵਰ ਪ੍ਰੋਜੈਕਟਾਂ ਨੂੰ ਚਲਾਉਂਦਾ ਹੈ। ਇੱਥੇ ਬਿਜਲੀ ਉਤਪਾਦਨ ਤੀਹ ਤੋਂ ਪੰਜਾਹ ਫੀਸਦ ਤੱਕ ਪ੍ਰਭਾਵਿਤ ਹੋਏਗੀ, ਜਿਸ ਦਾ ਸਿੱਧਾ ਸਿੱਧਾ ਅਸਰ ਰੋਜ਼ਗਾਰ ਤੇ ਵੀ ਪਵੇਗਾ, ਉਦਯੋਗ ਤੇ ਵੀ ਪਵੇਗਾ। ਜੇਕਰ ਭਾਰਤ ਇਸ ਸਮਝੌਤੇ ਦੇ ਤਹਿਤ ਆਪਣੀਆਂ ਗੱਲਾਂ ਤੇ ਖਰਾ ਨਹੀਂ ਉਤਰਦਾ, ਜੇ ਇਸ ਸਮਝੌਤੇ ਨੂੰ ਸਾਈਡਲਾਈਨ ਕਰਦਿਆਂ ਹੋਇਆਂ ਬੰਨ ਮਾਰਨ ਦੀ ਕੋਸ਼ਿਸ਼ ਕਰਦਾ, ਕੋਈ ਡੈਮ ਬਣਾਉਣ ਦੀ ਕੋਸ਼ਿਸ਼ ਕਰਦਾ, ਕੋਈ ਬਦਲਵਾਂ ਰੂਟ ਦੇਣ ਦੀ ਕੋਸ਼ਿਸ਼ ਕਰਦਾ, ਤਾਂ ਯਕੀਨੀ ਤੌਰ ਤੇ ਪਾਕਿਸਤਾਨ ਦੇ ਅੰਦਰ ਬਹੁਤ ਜ਼ਿਆਦਾ ਕਿਓਸ ਖੜਾ ਹੋ ਜਾਏਗਾ। ਸੱਤਰ ਫੀਸਦ ਸਿੰਚਾਈ ਹੈ ਜਿਹੜੀ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਸ ਨਦੀ ਦੇ ਰਾਹੀਂ ਹੁੰਦੀ ਹੈ, ਇਸ ਨਹਿਰ ਦੇ ਰਾਹੀਂ ਹੁੰਦੀ ਹੈ, ਜੋ ਕਿ ਇੱਕ ਵੱਡਾ ਨੁਕਸਾਨ ਪਾਕਿਸਤਾਨ ਨੂੰ ਦੇ ਸਕਦੀ ਹੈ। ਹੁਣ ਲੌਂਗ ਟਰਮ ਦੇ ਵਿੱਚ ਤਾਂ ਕਹਿ ਸਕਦੇ ਹਾਂ ਕਿ ਵਾਕਈ ਜੇਕਰ ਇਹ ਸਮਝੌਤਾ ਰੋਕਿਆ ਜਾਂਦਾ, ਤੋੜਿਆ ਜਾਂਦਾ, ਤਾਂ ਨੁਕਸਾਨ ਪਾਕਿਸਤਾਨ ਨੂੰ ਹੋਏਗਾ, ਪਰ ਤੁਰੰਤ ਪ੍ਰਭਾਵ ਦੇ ਨਾਲ ਇਸ ਦਾ ਕੋਈ ਵੱਡਾ ਨੁਕਸਾਨ ਪਾਕਿਸਤਾਨ ਨੂੰ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ।